ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਅਗਰ ਤੁਸੀਂ ਡਿਪਰੈਸ਼ਨ ਵਿੱਚ ਹੋ ਤਾਂ ਤੁਹਾਨੂੰ ਡਿਪਰੈਸ਼ਨ ਰਹਿਣ ਲੱਗ ਪਿਆ ਹੈ, ਤਾਂ ਤੁਸੀਂ ਇਸ ਵਿੱਚੋਂ ਕਿਵੇਂ ਬਾਹਰ ਆ ਸਕਦੇ ਹੋ। ਬਾਹਰ ਆਉਣ ਦੇ ਤਰੀਕੇ, ਆਸਾਨ ਤਰੀਕੇ। ਨੰਬਰ 1, ਰੋਜ਼ ਸਵੇਰੇ ਜਾਂ ਸ਼ਾਮ ਘੱਟੋ ਘੱਟ 30 ਮਿੰਟ ਦੀ ਵਾਕ ਜਾਂ ਫਿਜ਼ੀਕਲ ਐਕਸਰਸਾਈਜ਼ ਜ਼ਰੂਰ ਕਰੋ ਜਾਂ ਯੋਗਾ ਕਰੋ। ਸਾਹ ਅੰਦਰ ਜਾਂ ਬਾਹਰ ਖਿੱਚੋ, ਮੈਡੀਟੇਸ਼ਨ, ਧਿਆਨ ਕਰੋ। ਇਹ ਤੁਹਾਡੇ ਮੂਡ ਨੂੰ ਸਹੀ ਰੱਖੇਗਾ। ਐਕਸਰਸਾਈਜ਼ ਨਾਲ ਤੁਹਾਡੇ ਹੈਪੀ ਹਾਰਮੋਨ ਤੁਹਾਡੇ ਜ਼ਿਆਦਾ ਵਧਣਗੇ। ਨੰਬਰ 2, ਵੱਧ ਤੋਂ ਵੱਧ ਟਾਈਮ ਆਪਣੇ ਦੋਸਤਾਂ ਨਾਲ ਬਿਤਾਓ, ਉਹਨਾਂ ਨਾਲ ਗੱਲਾਂ ਕਰੋ, ਆਪਣੇ ਰਿਸ਼ਤੇਦਾਰਾਂ ਨਾਲ ਗੱਲਾਂ ਕਰੋ, ਮਤਲਬ ਇਕੱਲੇ ਨਾ ਰਹੋ। ਨੰਬਰ 3, ਬਾਹਰ ਘੁੰਮਣ ਲਈ ਜਾਓ, ਕਿਤੇ ਹਿੱਲ ਸਟੇਸ਼ਨ, ਪਹਾੜਾਂ ਤੇ ਜਾਓ ਅਤੇ ਨਾਲ ਹੀ ਧੁੱਪ ਵਿੱਚ ਜਾਓ। ਜਿਹੜੀਆਂ ਚੀਜ਼ਾਂ ਤੁਹਾਨੂੰ ਚੰਗੀਆਂ ਲੱਗਦੀਆਂ ਹਨ, ਉਹਨਾਂ ਥਾਵਾਂ ਤੇ ਘੁੰਮਣ ਲਈ ਜਾਓ ਜਾਂ ਰਿਸ਼ਤੇਦਾਰ ਜਿਹੜੇ ਚੰਗੇ ਲੱਗਦੇ ਹਨ, ਉਹਨਾਂ ਲਈ ਮਿਲਣ ਲਈ ਜਾਓ। ਇਹ ਵੀ ਡਿਪਰੈਸ਼ਨ ਘੱਟ ਕਰਨਗੀਆਂ। ਨੰਬਰ 4, ਜੋ ਚੀਜ਼ਾਂ ਤੁਹਾਨੂੰ ਚੰਗੀਆਂ ਲੱਗਦੀਆਂ ਹਨ, ਜਿਵੇਂ ਮਤਲਬ ਕਿ ਕੁਕਿੰਗ ਚੰਗੀ ਲੱਗਦੀ ਹੈ ਜਾਂ ਕਈਆਂ ਨੂੰ ਪੌਦੇ ਗਾਰਡਨਿੰਗ ਕਰਨੀ ਚੰਗੀ ਲੱਗਦੀ ਹੈ ਜਾਂ ਕਈਆਂ ਨੂੰ ਪੇਂਟਿੰਗ ਕਰਨੀ ਚੰਗੀ ਲੱਗਦੀ ਹੈ ਜਾਂ ਕਈਆਂ ਨੂੰ ਗਾਣੇ ਸੁਣਨੇ ਚੰਗੇ ਲੱਗਦੇ ਹਨ, ਉਸ ਨੂੰ ਵੱਧ ਤੋਂ ਵੱਧ ਕਰੋ। ਨੰਬਰ 4, ਹੈਲਦੀ ਫੂਡ ਖਾਓ, ਮਤਲਬ ਚਾਹ ਕੌਫੀ ਘੱਟ ਪੀਓ, ਹਰੀਆਂ ਪੱਤੇਦਾਰ ਸਬਜ਼ੀਆਂ ਜ਼ਿਆਦਾ ਖਾਓ। ਨੰਬਰ 6, ਟਾਈਮ ਸਿਰ ਸੋਵੋ ਅਤੇ ਟਾਈਮ ਸਿਰ ਜਾਗੋ। ਨੰਬਰ 7, ਜ਼ਿਆਦਾ ਨੈਗੇਟਿਵ ਨਾ ਸੋਚੋ, ਪੋਜ਼ਿਟਿਵ ਸੋਚੋ। ਇਹ ਸੋਚੋ ਕਿ ਸਾਰਾ ਕੁਝ ਫਿਊਚਰ ਦੇ ਵਿੱਚ ਤੁਹਾਡੇ ਨਾਲ ਵਧੀਆ ਹੋਵੇਗਾ। ਨੰਬਰ 8, ਜੇ ਤੁਸੀਂ ਕੋਈ ਕੰਮ ਜੇ ਕੋਈ ਕਰਨਾ ਹੈ, ਕਿਸੇ ਕੰਮ ਦੀ ਟੈਨਸ਼ਨ ਹੈ, ਤਾਂ ਉਸ ਨੂੰ ਇਕੱਠਾ ਕਰਨ ਨਾਲੋਂ ਛੋਟੇ-ਛੋਟੇ ਸਟੈਪਸ ਦੇ ਵਿੱਚ ਤੋੜ ਕੇ ਕਰੋ। ਨੰਬਰ 9, ਕਈ ਲੋਕ ਡਿਪਰੈਸ਼ਨ ਵਿੱਚ ਅਲਕੋਹਲ ਜਾਂ ਕਿਸੇ ਹੋਰ ਨਸ਼ੇ ਦਾ ਸਹਾਰਾ ਲੈਣ ਲੱਗ ਪੈਂਦੇ ਹਨ। ਇਸ ਦੇ ਨਾਲ ਡਿਪਰੈਸ਼ਨ ਹੋਰ ਵੱਧਦਾ ਹੈ, ਇਸ ਤੋਂ ਪਰਹੇਜ਼ ਕਰੋ। ਨੰਬਰ 10, ਜਿੰਨੀ ਦੇਰ ਤੁਸੀਂ ਡਿਪਰੈਸ਼ਨ ਵਿੱਚੋਂ ਬਾਹਰ ਨਹੀਂ ਨਿਕਲਦੇ, ਤੁਸੀਂ ਕੋਈ ਵੱਡਾ ਡਿਸੀਜਨ ਨਾ ਲਓ, ਮਤਲਬ ਕਿ ਨੌਕਰੀ ਜਿਵੇਂ ਬਦਲਣ ਦਾ ਡਿਸੀਜਨ ਜਾਂ ਵਿਆਹ ਦਾ ਡਿਸੀਜਨ ਜਾਂ ਕੋਈ ਹੋਰ ਕਿਸੇ ਕੰਮ ਦਾ ਡਿਸੀਜਨ ਨਾ ਲਵੋ। ਧੰਨਵਾਦ ਦੋਸਤੋ।